ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲ ਪਏ ਸੀਗੇ ਅੱਜ ਮਿੱਟੀ ਭਰਨ, ਭਰ ਰਹੀ ਆ ਜਾ ਕੇ ਆਪਾਂ ਕਲੈਤ ਤੋਂ। ਤੇ ਆਪਾਂ ਇਸ ਟਾਈਮ ਹੈਗੇ ਆ ਲੂਣਗੜ੍ਹ ਸਰ ਪਾਰ ਕਰ ਲਿਆ ਤੇ ਪਹੁੰਚਣ ਵਾਲੇ ਆ, ਰਹਿ ਗਿਆ ਆਪਣਾ ਸਫ਼ਰ 70 ਕੁ ਕਿਲੋਮੀਟਰ ਦਾ ਰਹਿ ਗਿਆ। ਜਿੱਥੋਂ ਭਰ ਰਹੀ ਆ ਜਾ ਕੇ ਕਲੈਤ ਤੋਂ ਮਿੱਟੀ ਭਰ ਰਹੀ ਆ, 70 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਆਲਾ ਪਹਿਲਾਂ ਪੰਜਾਬ 'ਚ ਧੁੰਦ ਬਹੁਤ ਹੁੰਦੀ ਸੀਗੀ ਤੇ ਸਾਲੀ ਹੁਣ ਰਾਜਸਥਾਨ 'ਚ ਵੀ ਬੜੀ ਪੈਣ ਲੱਗ ਗਈ ਯਾਰ। ਰਾਤ ਬਹੁਤ ਜ਼ਿਆਦਾ ਪੈ ਗਈ, ਨਹੀਂ ਤਾਂ ਆਪਾਂ ਰਾਤ ਹੀ ਪਹੁੰਚ ਜਾਂਦੇ। ਸੋ ਬਾਕੀ ਅੱਗੇ ਆਪਾਂ ਜਾ ਕੇ ਤੁਹਾਨੂੰ ਪਹੁੰਚ ਕੇ ਜੋ ਕੁਛ ਵੀ ਵਧੀਆ ਮਿਲਦਾ ਅੱਗੇ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਹੁਣ ਤਾਂ ਇਸ ਟਾਈਮ ਦੇਖਣ ਦੁੱਖਣ ਨੂੰ ਕੁਛ ਨਹੀਂ। ਬਾਕੀ ਆਪਾਂ ਗੱਡੀ ਤੇ ਦੋਨੇ ਪਾਸੇ ਚੂੜੇ ਬੰਨ੍ਹਦੇ, ਇੱਕ ਆਹ ਬੰਨ੍ਹਿਆ ਗਿਆ, ਇੱਕ ਉਧਰ ਬੰਨ੍ਹਿਆ ਗਿਆ। ਤੇ ਚੋਬਰ ਸਾਹਿਬ ਆਪਣੇ ਹਾਲੇ ਰਜਾਈਆਂ 'ਚ ਹੀ ਬੈਠੇ ਆ। ਉੱਠੋ ਵੀਰੇ, ਉੱਠੋ। ਸੋ ਚਲੋ ਕਰਦੇ ਆ ਅੱਗੇ ਜਾ ਕੇ ਕੋਈ ਗੱਲਬਾਤ, ਅੱਗੇ ਪਾਉਣੇ ਆ ਵਲੌਗ ਬਣਾ ਕੇ। ਲੋ ਜੀ, ਹੋਰ ਹੋ ਗਿਆ ਕੰਮ, ਆਪਾਂ ਆ ਗਏ ਦੂਜੀ ਚਾਚੇ ਵਾਲੀ ਗੱਡੀ ਦੇ ਵਿੱਚ, ਕਰਾਉਣ ਚੱਲੇ ਆਪਾਂ ਫਿਟਨੈਸ ਹੁਣ ਇਸ ਟਾਈਮ ਬੀਕਾਨੇਰ। ਆਪਾਂ ਆਪਣੇ ਵਾਲੀ ਗੱਡੀ ਲਾਤੀ ਉੱਥੇ ਹੋਟਲ ਤੇ। ਬਾਕੀ ਦਿਖਾਉਣੇ ਆਪਾਂ ਅੱਗੇ ਜਾ ਕੇ ਕਿਵੇਂ ਫਿਟਨੈਸ ਹੁੰਦੀ ਆ ਇਹ ਉਹ ਸਾਰੀ। ਬੀਕਾਨੇਰ ਸ਼ਹਿਰ ਅੰਦਰ ਜਾ ਰਹੇ ਆ ਹੁਣ।
ਯਾਰ ਮੇਰਾ
ਆ ਗਿਆ ਜੀ ਫਿਟਨੈਸ ਕਰਾਉਣ, ਨੰਬਰ ਹੈਗਾ ਆਪਣਾ 22 ਵਾ 23 ਵਾ। ਉਹ ਖੜੀ ਗੱਡੀ ਪਿੱਛੇ। ਚਲੋ ਦੇਖਦੇ ਆ ਕਦੋਂ ਤੱਕ ਬਣਦੀ ਆ ਕੱਲ।
ਇਹ ਲਾਤੀਆਂ ਬੀਜੇਪੀ ਨੇ ਲੈਣਾ ਲੱਗਾ। ਇਹ ਬਹੁਤ ਚੰਗੀ ਸਰਕਾਰ ਆ।
ਐਡੀ ਤਕੜੀ ਸਰਕਾਰ ਆਈ ਆ ਕਿ ਅੱਗੇ ਕਦੇ ਲਾਈਨ ਚ ਲੱਗ ਕੇ ਨਹੀਂ ਵੇਖਿਆ ਏ,
ਹਾਂ, ਭੈਣ ਚੋ ਰਾਜਸਥਾਨ ਦੀ ਪਾਸਿੰਗ ਫੋਨ ਤੇ ਹੋ ਜਾਂਦੀ ਸੀ, ਹੁਣ ਲਾਈਨਾਂ ਲੱਗਦੀਆਂ।
ਹੁਣ ਇਸ ਟਾਈਮ ਲਾਈਨਾਂ ਲੱਗਣ ਲੱਗ ਗਿਆ। ਚਲੋ ਕੋਈ ਨੀ, ਕੋਈ ਕਰ ਨਹੀਂ ਸਕਦੇ, ਫੇਰ ਵੀ ਦੁਨੀਆ ਦੇ ਨਾਲ ਆ, ਪਰ ਫਿਰ ਵੀ ਕੰਮ ਗਲਤ ਆ।
ਸਭ ਤੋਂ ਸੜੀ ਸਰਕਾਰ ਇਹ ਆ।
ਚਲੋ ਆਪਾਂ ਕੀ ਕਹਿਣਾ ਕਿਸੇ ਨੂੰ ਗਲਤ ਸਹੀ, ਫਿਰ ਵੀ ਔਖਾ ਕੰਮ, ਭਲਾ ਕਰੇ ਪ੍ਰਮਾਤਮਾ। ਬਣਦਾ 22 ਵਾ 23 ਵਾ ਨੰਬਰ। ਖੜੀ ਗੱਡੀ ਆਪਾਂ ਦੂਜੀ ਗੱਡੀ ਆਪਣੇ ਵਾਲੀ ਮਗਰ ਹੋਟਲ ਤੇ ਲਾਇਆ ਏ।
ਕਿੰਨੀਆਂ ਗੱਡੀਆਂ ਆ ਗਈਆਂ ਮਗਰ ਹੋਰ?
ਮਗਰ ਗੱਡੀ ਆਈ ਕੋਈ
ਦੋ ਤਿੰਨ ਆ ਗਈਆਂ।
ਤਿੰਨ ਗੱਡੀਆਂ ਮਗਰ ਆ ਗਈਆਂ। ਚਲੋ ਜੀ, ਸੁਬਾਹ ਦੇ ਆਏ ਆ 11 ਵਜੇ ਦੇ
ਇੱਕ ਤਾਂ ਪਹਿਲੇ ਪਾਸਿੰਗ ਹੋ ਜਾਏਗੀ।
ਤੇ ਆ ਗਿਆ ਨੰਬਰ ਆਪਣਾ ਪਾਸਿੰਗ ਦਾ।
ਉਤਰੋਂ ਚੱਲ ਭਰਾਵਾ।
ਟਾਈਮ 12:09।
ਹਾਂ, ਬਣ ਗਿਆ ਬਲੌਕ। ਚੱਲ ਵੀ ਪਾਸਿੰਗ ਕਰਾਈਏ ਕਰਕੇ ਚਰਾਂਡੇ ਚ ਸਿੱਧੀ ਮੁਲਕੀ ਮੁਲਕੀ।
ਚਲੋ ਜੀ, ਆਪਾਂ 10 ਵਜੇ ਦੇ ਆਏ ਹੋਏ ਆ ਤੇ 2:59 ਹੋ ਗਏ, ਲਗਭਗ 3 ਹੀ ਵੱਜ ਗਏ।
ਹਜੇ ਤਾਂ ਹੋਰ ਲੱਗੂਗਾ ਗਾਂਹ ਟਾਈਮ, ਗੱਡੀਆਂ ਹੈ ਨਹੀਂ।
ਤੇ ਹਾਲੇ ਅੱਗੇ ਗੱਡੀਆਂ ਹੈਗੀਆਂ ਤੇ ਟਾਈਮ ਹੋ ਗਿਆ 12:59 ਤੇ ਹੁਣ ਹੋਈ ਆ ਆਓ
12 ਕੋ 1 ਵੱਜ ਕੇ ਨਾਟ ਹੋ ਗਿਆ। 2 ਵੱਜ ਕੇ ਨਾਟ ਹੋ ਗਿਆ, 1 ਵੱਜ ਕੇ।
2:59, 3 ਹੀ ਵੱਜ ਗਏ ਲਗਭਗ ਅੰਦਰ ਜਾਂਦਿਆਂ ਜਾਂਦਿਆਂ ਨੂੰ।
ਇਹ ਆ ਇਹਨਾਂ ਦੇ ਸੈਂਟਰ ਜਿੱਥੇ ਪਾਸਿੰਗ ਕਰਦੇ ਆ।
ਉਹ ਆਹ ਹੀ ਆ ਜੀਪ ਆਪਣੇ ਮੂਹਰੇ ਹਨਾ, ਜਿਵੇਂ ਤੜਕੇ ਦੇ।
ਕੱਲੀ ਆ ਪਿਕਅਪ ਆ ਮੂਹਰੇ।
ਓ
ਜੀ, ਆ ਗਿਆ ਨੰਬਰ ਆਪਣਾ। ਅੱਗੇ ਗੱਡੀ ਅੜਕੇ ਤੇ ਖੜੇ ਆ। ਚਲੋ। ਕਰਾਂਗੇ ਪਾਸਿੰਗ। ਇਸ ਤੋਂ ਬਾਅਦ ਹੈਗਾ ਆਪਣਾ ਨੰਬਰ। ਚਲੋ। ਬਾਈ ਜੀ, ਹੋ ਗਈ ਆਪਣੀ ਪਾਸਿੰਗ। ਅੰਦਰ ਹੈ ਨਹੀਂ ਸੀ ਕੈਮਰਾ ਅਲਾਉਡ ਜਿੱਥੇ ਪਾਸਿੰਗ ਕਰਦੇ ਆ, ਨਹੀਂ ਤਾਂ ਉੱਥੋਂ ਆਪਾਂ ਦਿਖਾ ਦਿੰਦੇ ਆ। ਇੱਥੇ ਅਲਾਉਡ ਹੈ ਨਹੀਂ ਸੀ ਕੈਮਰਾ। ਪਾਸਿੰਗ ਪੂਸਿੰਗ ਕਰਾ ਕੇ ਆ ਗਿਆ ਬਾਹਰ। ਮੈਂ ਸਾਰੀਆਂ ਗੱਡੀਆਂ ਖੜੀਆਂ ਹੋਈਆਂ ਪਿੱਛੇ ਪਾਸਿੰਗ ਵਾਲੀਆਂ, ਬਹੁਤ ਲੰਮੀ ਲਾਈਨ ਆ। ਚਲੋ, ਜਾਂਦੇ ਆ ਹੋਟਲ ਤੇ, ਖਾਂਦੇ ਆ ਰੋਟੀ ਰਾਟੀ ਹੁਣ। ਲਓ ਜੀ ਮਿੱਤਰੋ, ਆਪਾਂ ਆ ਗਏ ਸੀ ਆਪਣੀ ਗੱਡੀ ਦੇ ਵਿੱਚ, ਕਰਾ ਲਿਆਂਦੀ ਉਹ ਚਾਚੇ ਵਾਲੀ ਗੱਡੀ ਦੀ ਪਾਸਿੰਗ ਤੇ ਪਏ ਆ, ਰੈਸਟ ਕਰਦੇ ਪਏ ਆ। ਤੇ ਮੰਦਰ ਬਾਬਾ ਜੀ ਦਾ ਔਨ ਕਰਤਾ ਤੇ ਲਓ ਕਰਨ ਲੱਗਾ ਧੂਪ ਬੱਤੀ ਕਰਕੇ। ਤੇ ਬਸ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਚੰਗਾ ਲੱਗਿਆ ਹੋਇਆ ਤਾਂ ਲਾਈਕ ਕਰ ਦਿਆ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੀ, ਇਹੀ ਉਮੀਦ ਕਰਦੇ ਹਾਂ। ਸੋ ਧੰਨਵਾਦ।